ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਹਾਂ ਕਿਸਾਨ ਵੀਰੋ, ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਬਾਈ ਜੀ, ਇਹ ਜਿਹੜੀ ਹੈਗੀ ਆ ਸੇਲ ਆ, ਕਿਸਾਨ ਵੀਰ ਨੇ ਵੇਚਣੀ ਆ। ਤੇ ਪਿੱਛੇ ਬਾਈ ਜੀ ਇਹਦੇ ਮੇਲ ਕਾਫ ਆ, ਹਜੇ ਹੁਣੀ ਸੂਈ ਆ, ਜੇਰ ਪੈਣੀ ਹਜੇ ਬਾਕੀ ਆ। ਥਣ ਤੁਸੀਂ ਦੇਖ ਸਕਦੇ ਹੋ ਬਾਈ ਜੀ, ਅਨਿੱਖੜਵੇਂ ਥਣ ਆ ਇਹਦੇ। ਪੂਛ ਸਾਰੀ ਕਾਲੀ ਆ, ਬਲੈਕ, ਜੈਡ ਬਲੈਕ ਜਿਹਨੂੰ ਆਪਾਂ ਕਹਿੰਦੇ ਆ। ਲੰਮੇ ਥਣ ਆ ਬਾਈ ਜੀ, ਬਹੁਤ ਵਧੀਆ ਤੇ ਸ਼ਾਂਤ ਸੁਭਾਅ ਦੀ, ਸੀਲ ਸੁਭਾਅ ਦੀ ਝੋਟੀ ਹੈ। ਦੂਜੇ ਸੂਏ ਬਾਈ ਜੀ ਸੂਈ ਹੈ। ਤੇ ਕੋਈ ਵੀ ਕਿਸਾਨ ਵੀਰ ਲੈਣ ਦਾ ਚਾਹਵਾਨ ਹੋਵੇ ਤਾਂ ਪਿੰਡ ਨੱਥੋਕੇ, ਨੇੜੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵਿਖੇ ਬਾਈ ਖੜ੍ਹੀ ਹੈ। ਤੇ ਜੋ ਵੀ ਕਿਸਾਨ ਵੀਰ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਜੀ ਮੁੱਲ ਬਾਈ ਨੇ ਰੱਖਿਆ ਇਹਦਾ 1,15,000। ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਵੀਰ ਹੋਰ ਜਾਣਕਾਰੀ ਦੇ ਲਈ। ਧੰਨਵਾਦ ਜੀ ਸਾਰਿਆਂ ਦਾ।